ਵੀ ਦੋਸਤੋ, inder badshah channel ਤੇ ਤੁਹਾਡਾ ਸਵਾਗਤ ਹੈ ਜੀ। ਆ ਬਾਈ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਇੰਦਰ ਬਾਦਸ਼ਾਹ ਦੀ ਬਸ਼ੇਰੀ ਆ। ਤੇ ਬਾਈ ਬਸ਼ੇਰੀ ਦੀ ਉਮਰ ਹੋ ਗਈ ਇਹਦੀ 2 ਮਹੀਨਿਆਂ ਤੋਂ 4-5 ਕੁ ਦਿਨ ਉੱਤੇ ਆ। ਤੇ ਬਾਈ ਤੁਸੀਂ ਕੱਟ ਕੰਡੀਸ਼ਨਾਂ ਬੱਚੀ ਦੀਆਂ ਤੇ ਗਰਦਨ ਗੁਰਦਨ ਤੇ ਬਾਈ ਵਾਹਿਗੁਰੂ ਦੀ ਕਿਰਪਾ ਨਾਲ ਕੰਨਾਂ ਕੁੰਨਾਂ ਵਾਲੇ ਤਾਂ ਇਹਨਾਂ ਇੰਦਰ ਬਾਦਸ਼ਾਹ ਨੇ ਚੱਬੀ ਕੱਢ ਰੱਖਿਆ। ਤੇ ਬਾਕੀ ਤੁਸੀਂ ਬਾਈ ਬਸ਼ੇਰੀ ਦਾ ਪਿੱਠ ਪੁੜਾ ਤੇ ਕੱਦ ਬਾਰੇ ਵੀ ਮਾੜੀ ਮਾਰ ਲਓ ਨਿਗਾਹ। ਤੇ ਐਟੀਟਿਊਡ ਤਾਂ ਫਿਰ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਬਾਪ 'ਚ ਹੈ ਤੇ ਬੱਚਿਆਂ ਦੇ ਵਿੱਚ ਤਾਂ ਹੋਣਾ ਹੀ ਹੋਣਾ। ਤੇ ਮਾੜਾ ਜਿਹਾ ਕਰੋ ਚੈੱਕ ਆਪਣਾ ਇੰਦਰ ਬਾਦਸ਼ਾਹ।
ਨੇ ਖਾ ਲਈ, ਉਹ ਤਾਂ ਕੰਧ ਵੀ ਟੱਪ ਜਾਂਦੇ ਮੈਕਸੀਕੋ ਵਾਲੀ, ਉਹ ਤਾਂ ਕੰਧ ਵੀ ਟੱਪ ਜਾਂਦੇ ਮੈਕਸੀਕੋ ਵਾਲੀ, ਹੱਦਲ ਵਾਲੇ।
ਤੇ ਬਾਈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਬੱਚੀ ਕਿੱਦਾਂ ਦੀ ਲੱਗੀ ਤੇ ਲਾਈਕ ਸ਼ੇਅਰ ਵੀ।